ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀਤ ਸਿੰਘ ਖਾਕ।
ਅੱਜ ਘੁੱਗ ਬੇਟ 'ਚ ਮੇਲਾ ਲੱਗਿਆ ਹੋਇਆ ਹੈ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਕੀ ਕਹਿਣਾ ਚਾਹੋਗੇ?
ਤੁਹਾਨੂੰ ਵੀ ਵਧਾਈਆਂ। ਕਹਿਣਾ ਇਹੀ ਚਾਹੁੰਦੇ ਕਿ ਬੜੀ ਖੁਸ਼ੀ ਆ, ਇਹੋ ਜਿਹੇ ਪ੍ਰੋਗਰਾਮ ਜਿਹੜੇ ਪਿੰਡ ਦੇ ਵਿੱਚ ਕਰਾਉਣੇ ਚਾਹੀਦੇ ਆ ਤੇ ਪਿੰਡ ਦੇ ਸਹਿਯੋਗ ਦੇ ਨਾਲ ਹੋਣੇ ਚਾਹੀਦੇ ਆ।
ਬਾਬਾ ਜੀ, ਮੇਲਾ ਬਹੁਤ ਵੱਡਾ ਵੱਡਾ ਹੈ, ਬਿਨਾਂ ਪੈਸੇ ਤੋਂ ਵੀ ਕੰਮ ਨਹੀਂ ਹੁੰਦਾ। NRI ਭਰਾਵਾਂ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ?
ਪੂਰਾ ਪਿੰਡ ਦਾ ਪੂਰਾ ਸਹਿਯੋਗ ਹੈ ਜੀ, ਵਿੱਚ ਕੋਈ ਦੋ ਚਾਰ ਬੰਦੇ ਛੱਡ ਕੇ।
ਠੀਕ ਹੈ, ਤੇ ਆਪਣਾ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਬੱਚੇ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਨਸ਼ੇ ਤੋਂ ਦੂਰ ਰਹੋ ਤੇ ਚੰਗੇ ਕੰਮਾਂ ਵੱਲ, ਜਿੱਦਾਂ ਖੇਡਾਂ ਦੀਆਂ ਗੇਮਾਂ ਆ, ਹੋਰ ਬਹੁਤ ਆ, ਕ੍ਰਿਕਟ ਆ, ਕਬੱਡੀ ਆ, ਇਹਨਾਂ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਤੇ ਗੌਰਮੈਂਟਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਤੇ ਪਿੰਡ ਨੂੰ ਵੀ।
ਬਾਬਾ ਜੀ ਦੱਸਦੇ ਪਏ ਸੀਗੇ ਕਿ ਤੁਸੀਂ ਸਪੈਸ਼ਲ ਮੇਲੇ ਵਾਸਤੇ ਇੱਥੇ ਆਉਂਦੇ ਆ।
ਬਿਲਕੁਲ ਜੀ।
ਕਿਹੜੀ ਕੰਟਰੀ ਤੋਂ ਆਉਂਦੇ ਆ ਤੁਸੀਂ ਹਰ ਸਾਲ?
ਅਸੀਂ ਯੂਕੇ ਤੋਂ ਆਉਂਦੇ ਆ ਹਰ ਸਾਲ ਤੇ ਇਹ ਬਾਬੇ ਮੀਰਾ ਜੀ ਦਾ ਮੇਲਾ ਆ ਤੇ ਸਾਡੇ ਵੱਡੇ ਵਡੇਰੇ ਵੀ ਇਹਦੇ ਨਾਲ ਜੁੜੇ ਰਹੇ ਆ ਤੇ ਅੱਗੇ ਅਸੀਂ ਵੀ ਜੁੜੇ ਆ ਜੀ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤੇ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਚੰਗਾ ਕੰਮ ਕਰੋ ਤੇ ਚੰਗੇ ਕੰਮ ਦਾ ਪਿੰਡ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਤੇ ਜਿਹੜਾ ਬੰਦਾ ਮਾੜਾ ਕੰਮ ਕਰਦਾ ਉਹਦੇ ਤੇ ਮਗਰ ਨਹੀਂ ਤੁਰਨਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ।
Thank you.
ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨਾ ਕੁ ਉਤਸ਼ਾਹ ਤੇ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਇਹ ਮੇਲਾ ਸਾਰੇ ਨਗਰ ਦੇ ਸਹਿਯੋਗ ਨਾਲ ਹੁੰਦਾ ਹੈ, ਹਰ ਸਾਲ ਹੁੰਦਾ ਹੈ। ਬਹੁਤ ਬਹੁਤ ਸਾਰੇ ਨਗਰ ਨੂੰ, ਸਾਰੇ ਸੁਣਨ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਲੇ ਦੀਆਂ। ਔਰ ਦੂਸਰੀ ਮੁਬਾਰਕਬਾਦ ਦਿੰਦੇ ਹਾਂ ਅਸੀਂ ਭਾਈ ਜੀਤ ਸਿੰਘ, ਜੋ ਉਚੇਚੇ ਤੌਰ ਤੇ ਯੂਕੇ ਤੋਂ ਚੱਲ ਕੇ ਆਉਂਦੇ ਆ ਸਾਡੇ ਨਗਰ ਵਿੱਚ, ਹਰ ਸਾਲ ਬੜੇ ਧੂਮਧਾਮ ਨਾਲ ਮੇਲਾ ਕਰਾਉਂਦੇ ਆ। ਇਹਨਾਂ ਦੇ ਸਹਿਯੋਗ ਨਾਲ, ਹੋਰ ਵੀਰਾਂ ਦੇ ਸਹਿਯੋਗ, NRI ਵੀਰਾਂ ਦੇ ਸਹਿਯੋਗ ਨਾਲ ਵੀ ਇਹ ਮੇਲਾ ਸਾਰਿਆਂ ਨੂੰ ਸੰਪੰਨ ਹੁੰਦਾ ਹੈ।
ਬਾਬਾ ਜੀ, ਕਿੰਨਵਾਂ ਮੇਲਾ ਤੇ ਕਿੰਨੇ ਦਿਨ ਦਾ ਮੇਲਾ ਹੁੰਦਾ ਹੈ?
ਤਕਰੀਬਨ 15 16 ਮੇਲਾ ਆਏ ਇਸ ਟਾਈਮ ਚੱਲ ਰਿਹਾ ਜੀ, ਆਪਣੀ ਤੌਰ ਤੇ ਚੱਲ ਰਿਹਾ।
ਅੱਛਾ, ਮੇਲਾ ਇੱਕ ਦਿਨ ਦਾ ਹੀ ਹੈ?
ਹਾਂਜੀ, ਇੱਕ ਦਿਨ ਦਾ ਮੇਲਾ ਜੀ।
ਕਿਹੜੇ ਪਿੰਡ ਤੇ ਕਿਹੜਾ ਜ਼ਿਲ੍ਹਾ ਨਾਲ ਲੱਗਦਾ?
ਇਹ ਸਾਡਾ ਪਿੰਡ ਘੁੱਗ ਬੇਟ ਆ ਜੀ, ਜ਼ਿਲ੍ਹਾ kapurthala ਆ। ਨਜ਼ਦੀਕ ਸਾਡੇ ਭਵਾਨੀਪੁਰ ਆ ਪਿੰਡ, ਕਾਫੀ ਪਿੰਡ ਆ ਤੇ ਇਹਨਾਂ ਦਾ ਜੋ ਚੱਲਦਾ ਆ ਮੇਲਾ ਸਾਡੇ ਪਿੰਡ ਨਗਰ ਵੱਲੋਂ ਚੱਲਦਾ ਹੈ ਸਾਰਾ ਇਹ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ।